ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਕਰਨ ਦਾ ਐਲਾਨ 16 ਤਰੀਕ ਤੋਂ ਕਰ ਦਿੱਤਾ ਗਿਆ ਸੀ। ਇਸ ਵਕਤ ਅਸੀਂ ਮੌਜੂਦ ਹਾਂ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਦੇ ਵਿੱਚ ਤੇ ਤੁਹਾਨੂੰ ਖੰਨਾ ਮੰਡੀ ਦਾ ਦਿਖਾ ਦਿੰਦੇ ਹਾਂ ਦ੍ਰਿਸ਼ ਕੀ ਹੈ। ਇਸ ਵਕਤ ਖੰਨਾ ਮੰਡੀ ਦੇ ਵਿੱਚ ਬਾਸਮਤੀ ਦੀ ਫਸਲ ਪਹੁੰਚੀ ਹੋਈ ਹੈ। ਪਰਮਲ ਦੀ ਫਸਲ ਹੁਣ ਆਣੀ ਸ਼ੁਰੂ ਹੋਈ ਹੈ, ਪਰ ਫਸਲ ਦੇ ਵਿੱਚ ਹਜੇ ਨਮੀ ਹੈ। ਸਰਕਾਰ ਵੱਲੋਂ ਇੰਤਜ਼ਾਮ ਪੂਰੇ ਕਰਨ ਦੇ ਦਾਅਵੇ ਵੀ ਕੀਤੇ ਜਾ ਰਹੇ ਨੇ ਔਰ ਇਸ ਵਾਰ ਕਿਸਾਨਾਂ ਦੇ ਮੌਸਮ ਦੀ ਬਹੁਤ ਵੱਡੀ ਮਾਰ ਪਈ ਹੈ। ਫਸਲ ਜਦੋਂ ਮੰਡੀ ਦੇ ਵਿੱਚ ਲੈ ਕੇ ਆਏ ਅੱਜ ਕਿਸਾਨ ਪਰਮਲ ਦੀ, ਜਿਸ ਦੀ ਸਰਕਾਰੀ ਖਰੀਦ ਕੀਤੀ ਜਾਂਦੀ ਹੈ, ਤਾਂ ਫਿਰ ਮੌਸਮ ਡਰਾਉਣ ਲੱਗ ਗਿਆ। ਤੁਸੀਂ ਦੇਖ ਸਕਦੇ ਹੋ ਤਰਪਾਲਾਂ ਇਸ ਵਕਤ ਫਸਲ ਦੇ ਉੱਤੇ ਪਾਈਆਂ ਹੋਈਆਂ ਨੇ, ਕਿਉਂਕਿ ਮੌਸਮ ਇੱਕ ਵਾਰ ਇਹ ਜਿਹਾ ਹੋ ਗਿਆ ਸੀ ਕਿ ਮੀਂਹ ਆਉਣ ਦੇ ਪੂਰੇ ਪੂਰੇ ਚਾਂਸਸ ਬਣ ਗਏ ਸੀ ਖੰਨਾ ਮੰਡੀ ਦੇ ਵਿੱਚ, ਤੇ ਇਹਤਿਆਤਨ ਤੌਰ ਤੇ ਤਰਪਾਲਾਂ ਦੇ ਨਾਲ ਫਸਲ ਨੂੰ ਢੱਕ ਦਿੱਤਾ ਜਾਂਦਾ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਵੀ ਫਸਲ ਜਦੋਂ ਖੰਨਾ ਮੰਡੀ ਦੇ ਵਿੱਚ ਕਿਸਾਨ ਲੈ ਕੇ ਆਉਂਦੇ ਨੇ, ਪਹਿਲਾਂ ਫਸਲ ਦੀ ਸਾਫ਼ ਸਫਾਈ ਹੁੰਦੀ ਹੈ, ਫਿਰ ਉਸ ਨੂੰ ਫੋਲ ਕੇ ਸੁਕਾਇਆ ਜਾਂਦਾ, ਉਸ ਤੋਂ ਬਾਅਦ ਉਸ ਦਾ ਭਾਅ ਜਿਹੜਾ ਹੈ ਲੱਗਦਾ। ਤੇ ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦੀਆਂ ਜਿਹੜੀਆਂ ਟਰਾਲੀਆਂ ਨੇ ਉਹ ਸ਼ੈੱਡ ਥੱਲੇ ਨੇ, ਫਸਲ ਸ਼ੈੱਡ ਥੱਲੇ ਹੈ, ਤਾਂ ਕਿ ਵੀ ਮੌਸਮ ਦੀ ਮਾਰ ਤੋਂ ਮੰਡੀ 'ਚ ਆਉਣ ਤੋਂ ਬਾਅਦ ਫਸਲ ਨੂੰ ਬਚਾਇਆ ਜਾ ਸਕੇ। ਇਸ ਵਾਰ ਬਹੁਤ ਵੱਡੀ ਕਿਸਾਨਾਂ ਤੇ ਮੌਸਮ ਦੀ ਮਾਰ ਪਈ ਹੈ। ਝਾੜ ਵੀ ਇਸ ਵਾਰ ਘੱਟ ਦੱਸਿਆ ਜਾ ਰਿਹਾ ਹੈ ਔਰ ਕਿਸਾਨਾਂ ਦੀ ਜਿਹੜੀ ਆਮਦਨ ਹੈ ਇਸ ਵਾਰ ਘਟੇਗੀ। ਸਰਕਾਰ ਵੱਲੋਂ ਇਹ ਜ਼ਰੂਰ ਕਿਹਾ ਜਾਂਦਾ, ਕੇਂਦਰ ਸਰਕਾਰ ਵੱਲੋਂ ਵੀ ਇਹ ਕਿਹਾ ਗਿਆ ਵੀ ਕਿਸਾਨਾਂ ਦੀ ਜਿਹੜੀ ਆਮਦਨ ਹੈ ਉਹਨੂੰ ਵਧਾਇਆ ਜਾਵੇਗਾ, ਪਰ ਮੌਸਮ ਜਿਹੜਾ ਹੈ ਕਿਸਾਨਾਂ ਦਾ ਸਾਥ ਨਹੀਂ ਦੇ ਰਿਹਾ। ਇਸ ਵਾਰ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਉਹਨੇ ਬਹੁਤ ਵੱਡੀ ਮਾਰ ਮਾਰੀ ਹੈ ਤੇ ਦੂਸਰੇ ਪਾਸੇ ਜਿਹੜੇ ਇਲਾਕਿਆਂ ਦੇ ਵਿੱਚ ਹੜ੍ਹ ਦੇ ਮਾਰ ਘਟ ਰਹੀ ਹੈ, ਉਹਨਾਂ ਇਲਾਕਿਆਂ ਦੇ ਵਿੱਚ ਵੀ ਕਿਸਾਨਾਂ ਤੇ ਬਹੁਤ ਵੱਡੀ ਮਾਰ ਪਈ ਹੈ। ਮੰਡੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਫਸਲ ਜਿਹੜੀ ਕਿਸਾਨਾਂ ਦੀ ਆਈ ਹੈ, ਬਾਸਮਤੀ ਲੈ ਕੇ ਆਇਆ ਕੋਈ, ਪਰਮਲ ਲੈ ਕੇ ਆਇਆ। ਪਰਮਲ ਦੇ ਵਿੱਚ ਨਮੀ ਹੈ ਔਰ ਸਰਕਾਰ ਦਾ ਜਿਹੜਾ ਨਿਰਧਾਰਿਤ ਕੀਤਾ ਗਿਆ ਨਮੀ ਦੀ ਮਾਤਰਾ ਉਹ 17% ਕੀਤੀ ਗਈ ਹੈ। ਤੇ ਇੱਥੇ ਕਿਸਾਨ ਮੌਜੂਦ ਨੇ, ਕਿਸਾਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕਿਸ ਤਰੀਕੇ ਨਾਲ ਫਸਲ ਇਸ ਵਾਰ ਬਣੀ ਹੈ ਤੇ ਕਿਸ ਤਰੀਕੇ ਨਾਲ ਫਸਲ ਹੈ। ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਨਾਮ ਸਿੰਘ ਹੈ ਜੀ।
ਕਿਹੜੇ ਪਿੰਡੋਂ ਆਏ ਹੋ?
ਪਿੰਡ ਬਾਠਾ ਖੁਰਦ ਜੀ।
ਜ਼ਿਲ੍ਹਾ ਕਿਹੜਾ ਤੁਹਾਡਾ?
ਫਤਿਹਗੜ੍ਹ ਸਾਹਿਬ ਜੀ।
ਤੇ ਮੰਡੀ 'ਚ ਫਸਲ ਲੈ ਕੇ ਆਏ ਹੋ, ਕਿਹੜੀ ਕਿਸਮ ਲੈ ਕੇ ਆਏ ਹੋ?
ਅਸੀਂ 1509 ਲੈ ਕੇ ਆਏ ਜੀ।
ਬਾਸਮਤੀ।
ਬਸ।
ਤੇ ਇਹਨੂੰ ਸਰਕਾਰ ਖਰੀਦਦੀ ਹੈ?
ਹਾਂਜੀ, ਪ੍ਰਾਈਵੇਟ ਬੋਲੀ ਹੁੰਦੀ ਹੈ ਜੀ।
ਪ੍ਰਾਈਵੇਟ ਬੋਲੀ।
ਹਾਂਜੀ।
ਔਰ ਜਿਹੜੀ ਪਰਮਲ ਹੈ ਜਿਹਨੂੰ ਸਰਕਾਰ ਖਰੀਦਦੀ ਆ, ਉਹ ਮੰਡੀ 'ਚ ਆਈ ਹੈ ਤੇ ਕਿਹੋ ਜਿਹੀ ਫਸਲ ਹੈ?
ਉਹ ਹਾਲੇ ਤਕਰੀਬਨ ਆਉਣ ਨਹੀਂ ਲੱਗੀ, ਇੱਕ ਦੋ ਦਿਨ ਨੂੰ ਸ਼ੁਰੂ ਹੋ ਜੂਗੀ ਮੇਰਾ ਖਿਆਲ ਕਹਿੰਦੇ 26 ਜੀ ਆਪਣੀ ਦੂਸਰੀ।
ਤੇ ਇਸ ਵਾਰ ਫਸਲ ਕਿਹੋ ਜਿਹਾ ਝਾੜ ਹੈ?
ਫਸਲ ਦਾ ਝਾੜ ਬਹੁਤ ਮਾੜਾ ਜੀ, ਬਾਹਰ ਕੋਈ ਤਾਂ ਕੋਈ ਰੱਬ ਨੇ ਮਾਰਦੀ, ਕੋਈ ਸਪਰੇਹਾਂ ਬਹੁਤ ਮਾੜੀਆਂ ਨੇ, ਤਿੰਨ ਤਿੰਨ ਸਪਰੇਹਾਂ ਕਰਕੇ ਵੀ ਮਤਲਬ ਰਿਜ਼ਲਟ ਨਹੀਂ ਆਇਆ ਜੀ ਪੂਰਾ।
ਕਿਹੜੇ ਕਿਹੜੇ ਰੋਗ ਆ ਜਿਹੜੇ ਫਸਲ ਨੂੰ ਇਸ ਵਾਰ?
ਇੱਕ ਤਾਂ ਇਹ ਆਪਣਾ ਡੋਡੀ ਰੋਗ ਬਹੁਤ ਹੈ ਜੀ, ਇੱਕ ਛੋਟੀ ਬੜੀ ਬਹੁਤ ਹੋ ਗਈ ਜੀ, ਕਈਆਂ ਦੇ 6-6 ਕਿੱਲੇ ਖਰਾਬ ਹੋ ਗਏ। ਉਹ ਬਾਉਣੀ ਉਹ ਪਈ ਕੁਛ ਨਹੀਂ ਕੱਢਣੇ ਨੂੰ ਨਿਕਲਿਆ ਜੀ ਆਪਣੇ ਬਾਟਾ ਫੋਟੋ।
ਤੇ ਕਿਸਾਨਾਂ ਨੂੰ ਕੁਝ ਬਚਤ ਹੋਏਗੀ ਇਸ ਵਾਰ?
ਬਾਜੀ ਇੰਨਾ ਕਹੇ ਪੂਰਾ ਸੂਰਾ ਦਾ ਕੰਮ ਹੋ ਜਾਊਗਾ, ਜੇ ਕਿਸੇ ਨੇ ਠੇਕਾ ਦੇਣਾ ਉਹਦਾ ਠੇਕਾ ਨਹੀਂ ਮੁੜਨਾ, ਬਹੁਤ ਬੁਰਾ ਹਾਲ ਹੈ।
ਠੇਕੇ ਦੇ ਭਾਅ ਕੀ ਚੱਲਦੇ ਆ?
ਠੇਕੇ ਦਾ ਭਾਅ 70 65 70 ਹਜ਼ਾਰ ਜੀ।
ਕਿ ਅਜਿਹੇ ਚੱਲਦਾ ਰਿਹਾ ਕਿ ਜਿਵੇਂ ਸਰਕਾਰ, ਕੇਂਦਰ ਸਰਕਾਰ ਕਹਿੰਦੀ ਹੈ ਵੀ ਕਿਸਾਨਾਂ ਦੀ ਆਮਦਨ ਜਿਹੜੀ ਹੈ ਦੁੱਗਣੀ ਹੋਊਗੀ, ਤੁਹਾਨੂੰ ਲੱਗਦਾ ਹੋਊ?
ਇੱਕ ਭੋਰਾ ਨਹੀਂ ਹੋ ਸਕਦਾ, ਕਿਸਾਨ ਤਾਂ ਦਿਨ ਪਰ ਦਿਨ ਡੁੱਬ ਰਿਹਾ। ਇੱਕ ਉੱਪਰ ਡੀਜ਼ਲ ਮਹਿੰਗਾ, ਉੱਪਰ ਆਹ ਹੁਣ ਅੱਗਾਂ ਨਹੀਂ ਲਾਉਣ ਦੇਣੀ ਇਹਨਾਂ ਨੇ, ਉਹਦੇ ਹੋਰ ਖਰਚਾ ਵੱਧ ਜਾਣਾ ਜੀ। ਬਹੁਤ ਨੁਕਸਾਨ ਹੋਣਾ।
ਤੇ ਜੇਕਰ ਇਦਾਂ ਹੀ ਚੱਲਦਾ ਰਿਹਾ ਕਿ ਕਿਸਾਨ ਖੇਤੀ ਕਰੂ?
ਫਿਰ ਤਾਂ ਇੱਕ ਤਾਂ ਹੋਰ ਕੰਮ ਕੋਈ ਆਉਂਦਾ ਨਹੀਂ ਕਿ ਜੱਟ ਨੇ ਖੇਤੀ ਉਹ ਕਰਨੀ ਹੈ। ਆਏਂ ਵੀ ਇਸ ਸਾਲ ਦਾ ਅਗਲੇ ਸਾਲ ਮਾੜਾ ਮੋਟਾ ਬਰਾਬਰ ਜਾਊ ਪੈ ਸਰੀ ਜਾਂਦਾ ਜੀ, ਆਸ ਨਾਲ ਮੁਰਾਦ ਹੈ।
ਤੇ ਮੌਸਮ ਕਿੱਦਾਂ ਦਾ ਹੁਣ?
ਮੌਸਮ ਤਾਂ ਬਹੁਤ ਖਰਾਬ ਹੈ। ਅੱਜ ਆਪਣਾ ਬਾਰਿਸ਼ ਪੂਰੀ ਪੈ ਰਹੀ, ਜੇ ਆਹੀਂ ਬਾਰਿਸ਼ ਹੁੰਦੀ ਰਹੀ ਤੇ ਝੋਨੇ ਵੱਢਣੇ ਬਹੁਤ ਔਖੇ ਹੋ ਜਾਣੇ।
ਯਾਨੀ ਤੁਹਾਡੇ ਇਲਾਕੇ ਦੇ ਖੇਤਾਂ 'ਚ ਬਾਰਿਸ਼ ਪੈ ਰਹੀ ਹੈ?
ਪੂਰੀ ਬਾਰਿਸ਼ ਪੈ ਰਹੀ ਹੈ, ਬੜਾ ਬਾਠਾ ਹੈ ਖੁਰਦ ਵਿੱਚ, ਪੂਰੀ ਬਾਰਿਸ਼ ਪੈ ਰਹੀ ਹੈ।
ਤੇ ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਦੇ ਅਸੀਂ ਆਮ ਮੰਗ ਕਰਦੇ, ਮਾੜਾ ਮੋਟਾ ਥੋੜਾ ਬਹੁਤਾ ਬਹੁਤ ਜ਼ਰੂਰ ਦੇਵੇ, ਤੇਲ ਦਾ ਖਰਚਾ ਬਚ ਜੂਗਾ ਜੀ, ਫਿਰ ਉਹਦੇ ਨਾਲ ਫਰਕ ਪੈ ਜੂਗਾ ਮਾੜਾ ਮੋਟਾ।
ਤੇ ਮੰਡੀ 'ਚ ਪ੍ਰਬੰਧ ਕਿੱਦਾਂ ਦੇ?
ਮੰਡੀ ਦੇ ਪ੍ਰਬੰਧ ਠੀਕ ਹੈ ਜੀ, ਮੰਡੀ ਦੇ ਪ੍ਰਬੰਧ ਬਹੁਤ ਵਧੀਆ ਜੀ। ਪਾਣੀ ਵੀ ਹੈ, ਟਾਇਲਟ ਵੀ ਹੈ, ਔਰ ਆ ਸ਼ੈੱਡ ਛੁੱਟ ਪਏ ਪਏ ਅੰਦਰ। ਇੱਥੇ ਬਾਰਿਸ਼ ਪਹਿਲਾਂ ਵੀ ਆ ਗਈ ਸੀ, ਬਚਾਅ ਹੋ ਗਿਆ। ਜੇ ਕਿ ਸ਼ੈੱਡ ਛੁੱਟ ਨਾ ਆਉਂਦੇ ਫਿਰ ਬੜਾ ਔਖਾ ਹੋ ਜਾਂਦਾ।
ਹੋਰ ਵੀ ਕਿਸਾਨ, ਤੁਸੀਂ ਕਿਹੜੇ ਪਿੰਡ ਤੋਂ?
ਹੈ।
ਫਸਲ ਕਿੱਦਾਂ ਦੀ ਹੈ ਇਸ ਵਾਰ?
ਫਸਲ ਤਾਂ ਭਾਈ ਜੋ ਹੋਈ ਹੁਣ ਸਾਨੂੰ ਦਿਖਦੀ ਹੋਣਾ ਹੈ ਤਾਂ ਖਰਾਬ ਹੈ ਕੰਮ, ਹੁਣ ਵਧੀਆ ਨਹੀਂ।
ਨੁਕਸਾਨ ਕਿੰਨਾ ਕੁ?
ਨੁਕਸਾਨ ਬਹੁਤ। ਇੱਕ ਤਾਂ ਡੋਡੀ ਪੈ ਗਈ, ਉਹਨੇ ਝਾੜ ਘਟਾ ਦੇਣਾ, ਤੇ ਹੋਰ ਕੋਈ ਛੋਟੀ ਬੜੀ ਹੋਈ ਵੀ ਉਹਦਾ ਵੀ ਖਤਮ ਹੋ ਜੂ ਕੰਮ।
ਕਿਹਦੇ ਤੋਂ ਉਮੀਦ ਲਗਾਉਂਦੇ ਆ, ਸਰਕਾਰ ਤੋਂ ਜਾਂ?
ਬਸ ਇਹ ਤਾਂ ਕਿਸੇ ਪਰ ਨਹੀਂ ਲਾਉਂਦੇ, ਸਰਕਾਰ ਕਿਆ ਕਰੂਗੀ? ਸਰਕਾਰ ਨੇ ਕੁਝ ਨਹੀਂ ਦੇਣਾ ਨਾ ਕਰਨਾ, ਇਹ ਤਾਂ ਆਪਣੇ ਆਪ ਪਰ ਹੈ।
ਤੇ ਪਰਮਾਤਮਾ ਤੇ ਕਿੰਨੀਆਂ ਕੁ ਆਸਾਂ?
ਇਹ ਪ੍ਰਮਾਤਮਾ ਤੇ ਤਾਂ ਬਥੇਰੀ ਆਸ ਹੈ। ਦੇਖੋ, ਉਸੀ ਨੇ ਕਰਨਾ ਜ਼ਰੂਰ ਕਰਨਾ, ਸਰਕਾਰਾਂ ਦਾ ਕਰਨਾ ਨਹੀਂ।
ਤਾਂ ਤੁਸੀਂ ਵੀ ਸੁਣਿਆ ਵੀ ਖੰਨਾ ਮੰਡੀ ਦੇ ਵਿੱਚ ਫਸਲ ਲੈ ਕੇ ਆਏ ਆ ਕਿਸਾਨ। ਇੱਕ ਤਾਂ ਮਾਰ ਮੌਸਮ ਦੀ ਬਹੁਤ ਵੱਡੀ ਪਈ ਹੈ, ਉੱਥੇ ਸਰਕਾਰ ਨੂੰ ਵੀ ਇਹਨਾਂ ਵੱਲ ਦੇਖਣਾ ਚਾਹੀਦਾ। ਠੇਕਾ ਜਿਨ੍ਹਾਂ ਨੇ ਠੇਕੇ ਤੇ ਜ਼ਮੀਨ ਲੈ ਕੇ ਵਾਹੀ ਹੈ, ਉਹਨਾਂ ਨੂੰ ਤਾਂ ਨੁਕਸਾਨ ਹੈ ਹੀ ਹੈ, ਔਰ ਦੂਸਰੇ ਕਿਸਾਨ ਜਿਹੜੇ ਆਪਣੀ ਖੇਤੀ ਕਰਦੇ ਨੇ, ਉਹਨਾਂ ਨੂੰ ਵੱਡਾ ਨੁਕਸਾਨ ਇਸ ਵਾਰ ਝੱਲਣਾ ਪੈ ਰਿਹਾ ਹੈ। ਮੌਸਮ ਤੋਂ ਉਮੀਦ ਜਤਾਈ ਜਾ ਰਹੀ ਹੈ ਵੀ ਪਰਮਾਤਮਾ ਮੌਸਮ ਠੀਕ ਕਰੇਗਾ ਤੇ ਕਿਸਾਨਾਂ ਦੀ ਬਾਂਹ ਫੜੀ ਜਾਵੇਗੀ, ਤੇ ਸਰਕਾਰ ਤੋਂ ਵੀ ਉਮੀਦ ਹੈ ਕਿ ਸਰਕਾਰ ਵੀ ਇਹਨਾਂ ਵੱਲ ਧਿਆਨ ਰੱਖੇਗੀ ਤਾਂ ਕਿ ਕਿਸਾਨ ਬਚਿਆ ਰਹੇ। ਗੁਰਦੀਪ ਸਿੰਘ, news 18 Khanna.
Khanna ਜਿਹੜੀ ਹੈ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਹੈ ਔਰ ਇੱਥੇ ਜਿਹੜੀ ਹਾਲੇ ਤੱਕ ਕੇਵਲ ਬਾਸਮਤੀ 1509 ਦੀ ਅਰਾਈਵਲ ਹੈ ਔਰ ਦੂਜੀ ਅਰਾਈਵਲ ਜਿੱਦਾਂ ਮੌਸਮ ਦਾ ਗੇੜ ਰਿਹਾ, ਪਿਛਲੇ 20-25 ਦਿਨ ਬਾਰਿਸ਼ਾਂ ਪੈਂਦੀਆਂ ਰਹੀਆਂ ਤੇ ਸਾਨੂੰ ਉਮੀਦ ਹੈ ਵੀ ਜਿਹੜਾ ਮੋਟਾ ਝੋਨਾ, ਜਿਹਨੂੰ ਗ੍ਰੇਡ ਏ ਚੌਲ ਕਹਿੰਦੇ ਨੇ, ਉਹ ਲਗਭਗ 25 ਤਰੀਕ ਦੇ ਲਾਗੇ ਆਏਗਾ। ਬਟ ਪੰਜਾਬ ਸਰਕਾਰ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਿਰਦੇਸ਼ਾਂ ਹੇਠ ਜਿਹੜਾ ਪ੍ਰਬੰਧ ਸਾਰੇ ਮੁਕੰਮਲ ਕੀਤੇ ਗਏ ਨੇ ਔਰ ਜਿਹੜਾ ਹੈਗਾ ਸਾਰਾ ਬਾਰਦਾਨਾ ਵੀ ਮੌਜੂਦ ਹੈ, ਸਟਾਫ ਵੀ ਡਿਪਿਊਟ ਕਰ ਦਿੱਤਾ ਔਰ ਬਾਕੀ ਵੀ ਸਾਰੇ ਪ੍ਰਬੰਧ ਸੰਬੰਧਿਤ ਵਿਭਾਗ ਵੱਲੋਂ ਕਰ ਲਏ ਗਏ। ਤੇ ਤੁਹਾਡੇ ਮਾਧਿਅਮ ਰਾਹੀਂ ਬਸ ਇਹੀ ਅਪੀਲ ਹੈ ਕਿਸਾਨਾਂ ਨੂੰ ਵੀ ਸਾਫ਼ ਤੇ ਸੁੱਕਾ ਝੋਨਾ ਜਿਹੜਾ ਮੰਡੀ 'ਚ ਲਿਆਂਦਾ ਜਾਵੇ ਤੇ ਤਾਂ ਜੋ ਉਹਨਾਂ ਦਾ ਸੁਚੱਜਾ ਮੰਡੀਕਰਨ ਹੋ ਸਕੇ। ਬਹੁਤ ਧੰਨਵਾਦ।